ਦੋਸਤੋ, ਕੀ ਤੁਸੀਂ ਜਾਣਦੇ ਹੋ ਇਸ ਕਬੀਲੇ ਵਿੱਚ ਵੱਡੇ ਢਿੱਡ ਵਾਲੇ ਲੋਕਾਂ ਨੂੰ ਸੁੰਦਰ ਮੰਨਿਆ ਜਾਂਦਾ ਹੈ? ਦੁਨੀਆ ਵਿੱਚ ਵੱਡੀ ਆਬਾਦੀ ਮੋਟਾਪੇ ਦੀ ਸਮੱਸਿਆ ਕਾਰਨ ਜੂਝ ਰਹੀ ਹੈ। ਮੋਟੇ ਲੋਕ ਵੀ ਆਪਣੇ ਆਪ ਨੂੰ ਫਿੱਟ ਬਣਾਉਣ ਲਈ ਸਖਤ ਮਿਹਨਤ ਕਰ ਰਹੇ ਹਨ। ਪਰ ਇੱਕ ਪਾਸੇ ਜਿੱਥੇ ਲੋਕ ਆਪਣੀ ਫਿਟਨੈਸ ਨੂੰ ਲੈ ਕੇ ਕਾਫੀ ਐਕਟਿਵ ਰਹਿੰਦੇ ਹਨ, ਉੱਥੇ ਹੀ ਦੂਜੇ ਪਾਸੇ ਇੱਕ ਅਜਿਹਾ ਕਬੀਲਾ ਹੈ ਜਿੱਥੇ ਉਹ ਪੇਟ ਅਤੇ ਕਮਰ ਦੇ ਆਲੇ ਦੁਆਲੇ ਵਧੀ ਹੋਈ ਚਰਬੀ ਤੋਂ ਪਰੇਸ਼ਾਨ ਹੋਣ ਦੀ ਬਜਾਏ ਖੁਸ਼ ਹੁੰਦੇ ਹਨ। ਦਰਅਸਲ ਅਸੀਂ ਗੱਲ ਕਰ ਰਹੇ ਹਾਂ ਅਫਰੀਕਾ ਦੇ ਬੋਧੀ ਕਬੀਲੇ ਦੀ। ਇਸ ਕਬੀਲੇ ਵਿੱਚ ਵਧੇ ਹੋਏ ਢਿੱਡ ਨੂੰ ਸਤਿਕਾਰ ਨਾਲ ਜੋੜਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਦੱਖਣੀ ਇਥੋਪੀਆ ਵਿੱਚ ਰਹਿਣ ਵਾਲੇ ਬੋਧੀ ਜਨਜਾਤੀ ਦੇ ਲੋਕਾਂ 'ਚ ਖਾਸ ਤੌਰ ਤੇ ਮਰਦਾਂ ਦੇ ਵਧੇ ਹੋਏ ਪੇਟ ਨੂੰ ਚੰਗਾ ਮੰਨਿਆ ਜਾਂਦਾ ਹੈ। ਬੋਧੀ ਕਬੀਲੇ ਦੇ ਲੋਕ ਆਪਣਾ ਢਿੱਡ ਵਧਾਉਣ ਦੇ ਲਈ ਬਹੁਤ ਮਿਹਨਤ ਕਰਦੇ ਹਨ। ਭੋਜਨ ਤੋਂ ਲੈ ਕੇ ਡਾਈਟ ਤੱਕ ਉਹ ਕਈ ਅਜਿਹੇ ਉਪਾਅ ਕਰਦੇ ਹਨ ਤਾਂ ਕਿ ਉਹਨਾਂ ਦਾ ਢਿੱਡ ਵੱਧ ਤੋਂ ਵੱਧ ਹੋਰ ਵੱਧ ਸਕੇ। ਢਿੱਡ ਵਧਣ ਦਾ ਇੱਕ ਕਾਰਨ ਹਰ ਸਾਲ ਹੋਣ ਵਾਲਾ ਮੁਕਾਬਲਾ ਹੈ, ਜਿਸ ਵਿੱਚ ਵੱਡੇ ਢਿੱਡ ਵਾਲੇ ਨੂੰ ਸੁੰਦਰਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਬੋਧੀ ਕਬੀਲੇ 'ਚ ਢਿੱਡ ਦੇ ਮੁਕਾਬਲੇ 'ਚ ਮਰਦਾਂ ਦੇ ਪੇਟ ਦਾ ਮਾਪ ਲਿਆ ਜਾਂਦਾ ਹੈ। ਇਸ ਮੁਕਾਬਲੇ ਦੌਰਾਨ ਸਭ ਤੋਂ ਵੱਡੇ ਪੇਟ ਵਾਲੇ ਆਦਮੀ ਨੂੰ ਸੁੰਦਰ ਮੰਨਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਬੋਧੀ ਕਬੀਲੇ ਵਿੱਚ ਪੇਟ ਦੇ ਮੁਕਾਬਲੇ ਵਿੱਚ ਜਿੱਤਣ ਵਾਲੇ ਵਿਅਕਤੀ ਨੂੰ ਪੂਰੇ ਕਬੀਲੇ ਵਿੱਚ ਇੱਕ ਹੀਰੋ ਦੇ ਰੂਪ ਵਿੱਚ ਦੇਖਿਆ ਜਾਂਦਾ ਹੈ। ਬੋਧੀ ਕਬੀਲੇ ਲੋਕ ਆਪਣਾ ਢਿੱਡ ਵਧਾਉਣ ਦੇ ਲਈ ਭਾਰੀ ਖੁਰਾਕ ਦੇ ਨਾਲ-ਨਾਲ ਅਜੀਬ ਚੀਜ਼ਾਂ ਦਾ ਸੇਵਨ ਕਰਦੇ ਹਨ। ਇਸ ਮੁਕਾਬਲੇ ਵਿੱਚ ਹਿੱਸਾ ਲੈਣ ਲਈ ਬੋਧੀ ਕਬੀਲੇ ਦੇ ਮਰਦ ਛੇ ਮਹੀਨਿਆਂ ਤੱਕ ਸਖਤ ਮਿਹਨਤ ਕਰਦੇ ਹਨ ਅਤੇ ਖੂਬ ਖਾਂਦੇ ਹਨ।